ਕਿ ਚੋਰ ਸ਼ਹਿਰ ਵਿੱਚ ਇਸ ਤਰੀਕੇ ਘੁੰਮਦੇ ਨੇ ਜਿਵੇਂ ਘੁੰਮਦੇ ਹੋਣ ਖੁੱਲੇ ਸਾਂਢ ਦੋਸਤੋ। 2 ਮਿੰਟ ਤੁਸੀਂ ਆਪਣੀ ਚੀਜ਼ ਤੋਂ ਪਲਕ ਝਪਕਾਈ ਨਹੀਂ ਕਿ ਨਾਲੇ ਹੀ ਕਰ ਦਿੰਦੇ ਨੇ ਕਾਂਡ ਦੋਸਤੋ, ਨਾਲੇ ਹੀ ਕਰ ਦਿੰਦੇ ਨੇ ਕਾਂਡ ਦੋਸਤੋ। ਸਤਿ ਸ਼੍ਰੀ ਅਕਾਲ, PB32 Nawanshahr ਦੇਖ ਰਹੇ ਹੋ, ਮੈਂ ਤੁਹਾਡਾ ਆਪਣਾ ਪਰਿਵਾਰਕ ਮੈਂਬਰ dinesh suri. ਤੁਸੀਂ ਸ਼ੇਅਰ ਤੋਂ ਅੰਦਾਜ਼ਾ ਲਾ ਲੈਂਦੇ ਵੀਡੀਓ ਕਿਸ ਬਾਬਤ ਹੋਣ ਵਾਲੀ। ਸਾਥੀਓ, ਇਸ ਸਮੇਂ ਅਸੀਂ ਕੋਠੀ ਰੋਡ ਤੇ ਮੌਜੂਦ ਹਾਂ। ਆ ਮੇਰੇ ਬਿਲਕੁਲ ਪਿੱਛੇ ਬਾਜ਼ਾਰ ਹੈ ਜੀ, ਔਰ ਇੱਧਰ ਇੱਕ ਗਲੀ ਤੁਹਾਨੂੰ ਨਜ਼ਰ ਆਉਂਦੀ ਹੋਣੀ ਹੈ, ਬਾਹਰ ਗੇਟ ਵੀ ਹੈ ਤੇ ਨਾਲ ਦੀ ਨਾਲ ਦੱਸਦੀ ਕਿ ਇੱਥੋਂ ਮੋਟਰਸਾਈਕਲ ਚੱਕ ਹੋਇਆ। ਉਹ ਪਿੱਛੇ ਘੜੀਆਂ ਦੀ ਦੁਕਾਨ ਹੈ। ਇਹ ਵੀਰ ਜੀ ਦੀਆਂ ਦੋ ਦੁਕਾਨਾਂ, ਇੱਕ ਦੁਕਾਨ ਇੱਥੇ ਹੈ, ਇੱਕ ਬਾਜ਼ਾਰ 'ਚ ਹੈ। ਤਾਂ ਬੰਦਾ ਸੋਚਦਾ ਕਿ ਯਾਰ ਗੇਟ ਲੱਗਾ, ਬਿਲਕੁਲ ਸੇਫ, ਇੱਕ ਸਾਈਡ ਤੇ ਮੈਂ ਆਪਣਾ ਮੋਟਰਸਾਈਕਲ ਖੜਾ ਕਰ ਦਿੱਤਾ, ਇੱਥੋਂ ਕੌਣ ਚੱਕ ਕੇ ਲੈ ਕੇ ਜਾਊ। ਲੇਕਿਨ Splendor ਮੋਟਰਸਾਈਕਲ ਦੀ ਜੇ ਗੱਲ ਕਰੀਏ, ਇਹਦੇ ਤੇ ਤਾਂ ਗ੍ਰਹਿ ਹੀ ਬਹੁਤ ਭਾਰੇ ਆ। Splendor ਮੋਟਰਸਾਈਕਲ ਨੂੰ ਤਾਂ ਚੋਰ ਛੱਡਦੇ ਹੀ ਨਹੀਂ, ਐ ਝਟਕਾ ਜਿਹਾ ਮਾਰ ਕੇ ਜਿਹੜਾ ਹੈਂਡਲ ਲੋਕ ਤੋੜ ਲੈਂਦੇ ਤੇ ਨਾਲ ਹੀ ਸਟਾਰਟ ਕਰਕੇ ਲੈ ਜਾਂਦੇ ਆ। ਅਸੀਂ ਬੜੀ ਵਾਰ ਇਹ ਅਪੀਲ ਕਰ ਚੁੱਕੇ, ਆਪਣੇ Splendor ਮੋਟਰਸਾਈਕਲ ਦਾ ਬਚਾਅ ਕਰਿਆ ਕਰੋ, ਔਰ Splendor ਦੀ ਜਿਹੜੀ ਕੰਪਨੀ ਉਹਨਾਂ ਨੂੰ ਬੇਨਤੀ ਕਰ ਚੁੱਕਾ ਵੀ ਆਪਣੇ ਲੋਕ ਨੂੰ ਪੱਕੇ ਪੁੱਕੇ ਕਰਾਓ, ਕਿਉਂਕਿ ਬਹੁਤ ਚੋਰੀਆਂ ਹੁੰਦੀਆਂ। 90% Splendor ਮੋਟਰਸਾਈਕਲ ਦੀਆਂ ਚੋਰੀਆਂ ਹੁੰਦੀਆਂ। ਬਾਈ ਹੁਣ ਨਾਲ ਗੱਲਬਾਤ ਕਰ ਲੈਂਦੇ ਹਾਂ, ਔਰ ਤਸਵੀਰ ਤੁਸੀਂ ਨਾਲ ਦੀ ਨਾਲ ਸਕਰੀਨ ਤੇ ਜਿਹੜੀ ਦੇਖ ਪਾ ਰਹੇ ਹੋ ਚੋਰ ਦੀ ਆ। ਔਰ ਜਦੋਂ ਚੋਰ ਦੀ ਜਿਹੜੀ ਤਸਵੀਰ ਸਾਹਮਣੇ ਆ ਜਾਂਦੀ ਆ, ਹਾਲਾਂਕਿ ਫੇਸ ਪ੍ਰੋਪਰ ਸਾਹਮਣੇ ਨਹੀਂ ਆ ਰਿਹਾ, ਲੇਕਿਨ ਚਾਲ ਢਾਲ ਉਸ ਦਾ ਕਿਸ ਤਰੀਕੇ ਦਾ ਹੁਲੀਆ ਆ, ਕਿਸ ਤਰੀਕੇ ਦਾ ਪਹਿਰਾਵਾ ਆ, ਉਹ ਨਜ਼ਰ ਸਾਹਮਣੇ ਆ ਰਿਹਾ ਹੈ। ਤੇ ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ ਤਾਂ ਜੋ ਇਹਨਾਂ ਦਾ ਮੋਟਰਸਾਈਕਲ ਵਾਪਸ ਮਿਲ ਸਕੇ। ਇੱਕ ਤੁਹਾਡਾ ਮੈਂ ਧੰਨਵਾਦ ਕਰ ਦੇਣਾ, ਕਿਉਂਕਿ ਇਹ ਤੋਂ ਅਗਲੀ ਗਲੀ 'ਚ ਇੱਕ ਮੋਟਰਸਾਈਕਲ 6 ਮਹੀਨੇ ਪਹਿਲਾਂ ਗਵਾਚਿਆ ਸੀ, ਉਹਦੀ ਅਸੀਂ ਵੀਡੀਓ ਪਾਈ ਸੀ, ਤਾਂ ਤੁਹਾਡੀ ਕਿਰਪਾ ਨਾਲ ਦੂਜੇ ਤੀਜੇ ਦਿਨ ਉਹ ਮੋਟਰਸਾਈਕਲ ਜਿਹੜਾ ਰਾਹੋਂ ਨਾਕੇ ਤੋਂ ਮਿਲ ਗਿਆ ਸੀਗਾ। ਤਾਂ ਆਪਾਂ ਕੋਸ਼ਿਸ਼ ਕਰੀਏ ਇਹਨਾਂ ਦੀ ਮਦਦ ਵੀ ਹੋਵੇ। ਬਾਈ ਜੀ, ਪੂਰੀ ਸਥਿਤੀ ਸਮਝਾ ਦਿਓ, ਮੋਟਰਸਾਈਕਲ ਚੱਕ ਕਿਦਣ ਹੋਇਆ ਜੀ?
ਭਾਜੀ 18 ਤਰੀਕ ਨੂੰ ਸ਼ਾਮ ਦੇ 8 ਵਜੇ ਕੇ, ਰੱਖੜੀ ਤੋਂ ਇੱਕ ਦਿਨ ਪਹਿਲਾਂ, ਹਾਂਜੀ।
ਰੱਖੜੀ ਤੋਂ ਇੱਕ ਦਿਨ ਪਹਿਲਾਂ।
ਸ਼ਾਮ ਨੂੰ 8 ਵੱਜ ਕੇ 15-16 ਮਿੰਟ ਦੇ ਵਿੱਚ ਵਿੱਚ ਚੱਕ ਹੋਇਆ ਜੀ ਇਹ।
ਅੱਛਾ ਜੀ, ਰਾਤ ਨੂੰ।
ਰਾਤ ਨੂੰ ਜਦੋਂ ਅਸੀਂ ਰਾਤ ਨੂੰ ਸਵੇਰੇ ਆਣ ਕੇ ਲਾ ਦਈਦਾ ਇੱਥੇ, ਕੋਈ ਪ੍ਰੋਬਲਮ, ਪਿੱਛੇ ਸਾਡੀ ਦੁਕਾਨ ਹੈ, ਮੂਹਰੇ ਕੈਮਰਾ ਉੱਦਾਂ ਕੈਮਰਾ ਲੱਗਾ ਆ, ਕਦੀ ਇੱਦਾਂ ਦੀ ਪ੍ਰੋਬਲਮ ਨਹੀਂ ਆਈ।
ਹੂੰ
ਜਦੋਂ ਸ਼ਾਮ ਨੂੰ ਜਾਣ ਲੱਗੇ ਉਸ ਟਾਈਮ ਹੀ ਸਾਨੂੰ ਪਤਾ ਲੱਗਾ ਵੀ ਸਾਡਾ ਮੋਟਰਸਾਈਕਲ ਤਾਂ ਹੈ ਨਹੀਂ ਇੱਥੇ। ਉਹ ਕੋਈ ਵੀਡੀਓ ਦੇਖੀ, ਉਹਦੇ ਵਿੱਚ ਉਹ ਬੰਦਾ ਆਉਂਦਾ ਆ, ਕਲੀਅਰ ਦਿਸਦਾ ਵੀ ਲੋਕ ਤੋੜਦਾ।
ਹੂੰ ਫਿਰ ਕਿਸੇ ਨੇ ਘੋਕ ਰੱਖੀ ਹੋਣੀ ਕਿ ਇੱਥੇ Splendor ਮੋਟਰਸਾਈਕਲ ਖੜਾ ਰਹਿੰਦਾ ਆ।
ਹਾਂਜੀ, ਬਿਲਕੁਲ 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 ਸਰ।
ਹੂੰ
ਜੋ ਅੱਗੇ ਤਾਂ ਜਿੰਦਾ ਲੱਗ ਜਾਂਦਾ ਸ਼ਾਮ ਨੂੰ ਇੱਧਰੋਂ, ਪਹਿਲਾਂ ਤਾਂ ਉੱਦਾਂ ਖੁੱਲ੍ਹਾ ਵੀ ਰਹਿੰਦਾ ਸੀਗਾ, ਤਾਂ ਹੁਣ ਜੇ ਲੋਕ ਲਾ ਕੇ ਸ਼ਾਮ ਨੂੰ ਜਾਈਦਾ, ਜਦੋਂ ਰਾਤ ਨੂੰ ਸਵੇਰੇ 9 ਵਜੇ ਖੜ੍ਹਾ ਕਰਦੇ, ਰਾਤ ਦੇ 8 ਵਜੇ 9 ਵਜੇ ਅਸੀਂ ਜਾਣਾ ਹੁੰਦਾ, ਉਸ ਟਾਈਮ ਹੀ ਚੱਕ ਕੇ ਲਿਜਾਈਦਾ ਇਹਨੂੰ।
ਹੂੰ ਹੂੰ ਮਤਲਬ ਇੱਥੋਂ ਲੈ ਜਾਂਦੇ ਸੀ, ਇੱਥੇ ਪੱਕਾ ਨਹੀਂ ਸੀ ਖੜਾ ਕਰਦੇ।
ਲੈ ਹਾਂਜੀ, ਰਾਤ ਨੂੰ ਘਰ ਚੱਲ ਜੀਦਾ ਨਾ, ਪਿੱਛੇ ਆਪਣੀ ਸ਼ੋਪ ਆ।
ਮੋਟਰਸਾਈਕਲ ਇੱਥੇ ਲਾ ਕੇ ਚਲੇ ਜਾਂਦੇ ਸੀ,
ਨਹੀਂ, ਸਵੇਰੇ ਜਿੱਦਾਂ ਸਵੇਰੇ ਲਾ ਦੇਣਾ ਆਣ ਕੇ ਕੰਮ 'ਤੇ, ਜਦੋਂ ਦੁਕਾਨ 'ਤੇ ਆਉਣਾ, ਵਾਪਸ ਜਾਣਾ, ਇੱਥੋਂ ਚੱਕ ਕੇ ਫਿਰ ਘਰ ਲੈ ਜਾਣਾ।
ਵਾਪਸ ਜਾਣਾ ਫਿਰ ਉਹਦੇ ਤੇ ਮੋਟਰਸਾਈਕਲ ਦਾ ਨੰਬਰ ਕੀ ਹੈ ਜੀ?
PB32X 0982।
Model Splendor, colour Black colour.
model 17 ਜੀ। ਹਾਂਜੀ, Splendor, colour black.
ਤਾਂ ਤੁਸੀਂ ਮਾਡਲ ਵੀ ਸੁਣ ਲਿਆ ਜੀ, ਨੰਬਰ ਵੀ ਸੁਣ ਲਿਆ। ਨੰਬਰ ਇੱਕ ਵਾਰ ਫਿਰ ਤੋਂ ਦੱਸ ਦਿਓ ਜੀ।
PB32X 0982।
0982, ਕਾਲੇ ਰੰਗ ਦਾ Splendor ਮੋਟਰਸਾਈਕਲ ਤੁਹਾਨੂੰ ਜੇਕਰ ਕੋਈ ਅੱਧੇ ਭਾਅ ਤੇ ਵੇਚਣਾ ਹੁੰਦਾ, ਕੌਡੀਆਂ ਦੇ ਭਾਅ ਤੇ ਵੇਚਣਾ ਹੁੰਦਾ, ਤਾਂ ਪਲੀਜ਼ ਉਹ ਤੋਂ ਖਰੀਦਿਓ ਨਾ। ਬਾਈ ਜੀ ਉਹਨਾਂ ਨੂੰ ਸੰਪਰਕ ਕਰ ਲਿਓ। ਆਪਣਾ ਫੋਨ ਨੰਬਰ ਦੱਸ ਦਿਓ ਜੀ।
98144 17030 ਜੀ।
98144 ਤੁਸੀਂ ਇਹਨਾਂ ਨੂੰ ਕਾਲ ਕਰ ਲਿਓ ਪਲੀਜ਼।
17030।
ਆਪਾਂ ਕੋਸ਼ਿਸ਼ ਕਰਨੀ ਹੈ ਕਿ ਇਹਨਾਂ ਦੀ ਮਦਦ ਕੀਤੀ ਜਾਵੇ। ਤੁਸੀਂ 100 ਚੋਂ 90 ਵਾਰ ਸਾਡੀ ਹਮੇਸ਼ਾ ਮਦਦ ਕੀਤੀ ਹੈ, ਕਿਤੇ ਟਾਵਾਂ ਟਾਵਾਂ ਹੀ ਕੰਮ ਅਧੂਰਾ ਰਹਿ ਜਾਂਦਾ। ਉਮੀਦ ਕਰਦੇ ਕਿ ਜਿਹੜਾ ਚੋਰ ਹੈ, ਜਿਹਦੀ ਤੁਹਾਨੂੰ ਇੱਕ ਵਾਰ ਫਿਰ ਤੋਂ ਸਕਰੀਨ ਤੇ ਅਸੀਂ ਤਸਵੀਰ ਦਿਖਾ ਰਹੇ ਹਾਂ, ਤੁਸੀਂ ਇਸ ਨੂੰ ਪਛਾਣ ਲਓਗੇ। ਇਸ ਦੇ ਹੁਲੀਏ ਤੋਂ ਅੰਦਾਜ਼ਾ ਜੇਕਰ ਲੱਗਦਾ ਹੈ ਤੁਹਾਡੇ ਮਹੱਲੇ ਦਾ ਹੈ, ਤੁਹਾਡੇ ਪਿੰਡ ਦਾ ਹੈ, ਤੁਹਾਡੇ ਵਾਰਡ ਦਾ ਹੈ, ਤੁਹਾਡੇ ਸ਼ਹਿਰ ਦਾ, ਤੁਹਾਡਾ ਗੁਆਂਢੀ ਆ, ਤਾਂ ਸੰਪਰਕ ਕਰ ਲਿਓ। ਨੰਬਰ ਮੈਂ ਇੱਕ ਵਾਰੀ ਫਿਰ ਤੋਂ ਇਹਨਾਂ ਦਾ ਤੁਹਾਨੂੰ ਜਿਹੜਾ
98144 17030 ਜੀ।
ਇਹਨਾਂ ਨੂੰ ਕਾਲ ਕਰ ਲਿਓ। ਸਾਡਾ ਨੰਬਰ ਹੈ 8360101573, 9874443970। ਇੱਥੇ ਕਾਲ ਕਰ ਦਿਓ। ਕੋਸ਼ਿਸ਼ ਕਰੀਏ ਕਿ ਵੀਰ ਦੀ ਮਦਦ ਕੀਤੀ ਜਾਵੇ, ਕਿਉਂਕਿ ਨਵਾਂ ਮੋਟਰਸਾਈਕਲ ਲੈਣਾ ਇੱਕ ਆਮ ਬੰਦੇ ਲਈ, ਇੱਕ ਮਿਹਨਤਕਸ਼ ਬੰਦੇ ਲਈ, ਜਿਹਦੀ ਇਨਕਮ, ਜਿਹੜਾ ਮਿਡਲ ਕਲਾਸ ਹੈ, ਉਹਦੇ ਲਈ ਬਹੁਤ ਔਖਾ, ਜਿਹਦੀ ਇਨਕਮ ਸਾਵੀਂ ਸਾਵੀਂ ਹੈ, ਮਸੀਂ ਟੱਬਰ ਚੱਲਦੇ, ਮਸੀਂ ਘਰਾਂ ਦਾ ਗੁਜ਼ਾਰਾ ਹੁੰਦਾ। ਪਰ ਚੋਰਾਂ ਦਾ ਕੀ ਆ, ਇਹਨਾਂ ਨੇ ਤਾਂ ਲੱਖਾਂ ਦਾ ਮੋਟਰਸਾਈਕਲ ਕੌਡੀਆਂ ਦੇ ਭਾਅ ਵੇਚਣਾ ਹੁੰਦਾ। ਆਲਦੋ ਪੁਲਿਸ ਰਿਕਵਰੀ, ਆਪਾਂ ਅੱਜ ਦੇਖਿਆ ਬਲਾਚੌਰ ਤੋਂ ਵੀ ਖਬਰ ਆਈ ਹੈ ਕਿ ਰਿਕਵਰੀ ਹੋਈ ਹੈ ਮੋਟਰਸਾਈਕਲਾਂ ਦੀ, ਲੇਕਿਨ ਜੇ ਇਹ ਮੋਟਰਸਾਈਕਲ ਦੀ ਛੇਤੀ ਰਿਕਵਰੀ ਨਹੀਂ ਹੁੰਦੀ ਤਾਂ ਕਈ ਵੇਲੇ ਚੋਰ ਜਿਹੜੇ ਪੁਰਜਾ ਪੁਰਜਾ ਕਰਕੇ ਮੋਟਰਸਾਈਕਲ ਵੇਚ ਦਿੰਦੇ। ਇਸ ਤੋਂ ਪਹਿਲਾਂ ਇਹ ਮੋਟਰਸਾਈਕਲ ਨੂੰ ਪੁਰਜਾ ਪੁਰਜਾ ਕਰਕੇ ਵੇਚੇ, ਇਸ ਤੋਂ ਪਹਿਲਾਂ ਇਹ ਮੋਟਰਸਾਈਕਲ ਨੂੰ ਇੱਦਾਂ ਹੀ ਕਿਸੇ ਨੂੰ ਕੌਡੀਆਂ ਦੇ ਭਾਅ ਵੇਚ ਦੇਵੇ। ਜੇਕਰ ਤੁਸੀਂ ਇਸ ਚੋਰ ਨੂੰ ਜਾਣਦੇ ਹੋ, ਪਹਿਚਾਣਦੇ ਹੋ, ਕਿਤੇ ਦੇਖਿਆ, ਅੰਦਾਜ਼ਾ ਹੈ ਮਾੜਾ ਮੋਟਾ, ਤਾਂ ਹੈਲਪ ਲਈ ਕਾਲ ਕਰ ਦਿਓ। ਬਹੁਤ ਬਹੁਤ ਸ਼ੁਕਰੀਆ।